ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ Flavour of Punjab ਤੇ ਬਹੁਤ ਬਹੁਤ ਸਵਾਗਤ ਹੈ ਜੀ। ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਜੀ ਆਪਾਂ ਇੱਕ ਰੈਸਪੀ ਬਣਾ ਰਹੇ ਹਾਂਗੇ, ਉਹ ਹੈਗਾ ਜੀ ਆਲੂਆਂ ਦਾ ਚੀਲਾ। ਉਸ ਦੇ ਬਣਾਉਣ ਦੇ ਲਈ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਇੱਕ ਕੌਲੀ ਜੀ ਆਪਾਂ ਆਟੇ ਦੀ ਲਈ ਆ, ਦੋ ਆਪਾਂ ਆਲੂ ਜਿਹੜਾ ਇਹ ਕੱਦੂਕਸ ਕਰਕੇ ਰੱਖੇ ਹੋਏ ਸੀ ਉਹ ਲਏ ਆ, ਦੋ ਆਪਾਂ ਜੀ ਹਰੀਆਂ ਮਿਰਚਾਂ ਲਈਆਂ ਤੇ ਇੱਕ ਟਮਾਟਰ ਲਿਆ ਜੀ ਆਪਾਂ ਬਰੀਕ ਕੱਟ ਲਿਆ ਉਹਨੂੰ, ਤੇ ਇੱਕੋ ਹੀ ਪਿਆਜ਼ ਲਿਆ ਜੀ, ਉਹਨੂੰ ਵੀ ਆਪਾਂ ਬਰੀਕ ਕੱਟ ਲਿਆ। ਤੇ ਇਸ ਤੋਂ ਬਾਅਦ ਜੀ ਆਪਾਂ ਲਿਆਗਾ ਪੁਦੀਨਾ। ਪੁਦੀਨਾ ਆਪਾਂ ਤਾਂ ਲਿਆ ਜੀ ਆਪਣੇ ਕੋਲ ਕਿਉਂਕਿ ਧਨੀਆ ਨਹੀਂ ਸੀਗਾ। ਜੇਕਰ ਤੁਹਾਡੇ ਕੋਲ ਧਨੀਆ ਹੋਵੇ ਤਾਂ ਤੁਸੀਂ ਧਨੀਆ ਪਾ ਸਕਦੇ ਹੋ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਬਰਤਨ ਦੇ ਵਿੱਚ ਆਟਾ ਪਾ ਲੈਂਦੇ ਹਾਂ। ਹੁਣ ਜੀ ਆਪਾਂ ਆਟੇ ਦੇ ਵਿੱਚ ਜਿਹੜਾ ਪਾਣੀ ਪਾ ਦਾਂਗੇ, ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਘੋਲੀ ਜਾਣਾਗਾ, ਇਹਦੇ ਵਿੱਚ ਗੰਢਾਂ ਜਿਹੀਆਂ ਨਹੀਂ ਹੋਣ ਦੇਣੀਆਂ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਇਸ ਤਰ੍ਹਾਂ ਆਪਾਂ ਆਟੇ ਦੇ ਘੋਲ ਨੂੰ ਜੀ ਜਿਹੜਾ ਇਹ ਮਿਕਸ ਕਰ ਲੈਣਾਗਾ ਪੂਰੀ ਚੰਗੀ ਤਰ੍ਹਾਂ। ਆਟੇ ਦੇ ਮਿਕਸਚਰ ਨੂੰ ਜੀ ਆਪਾਂ ਨਾ ਤਾਂ ਬਾਹਲਾ ਗਾੜ੍ਹਾ ਰੱਖਣਾਗਾ ਤੇ ਨਾ ਹੀ ਢਿੱਲਾ ਰੱਖਣਾ, ਤੇ ਆਪਾਂ ਇਹਨੂੰ ਮੀਡੀਅਮ 'ਚ ਹੀ ਰੱਖਣਾਗਾ। ਹੁਣ ਆਟੇ ਦਾ ਮਿਕਸਚਰ ਹੈ ਜਿਹੜਾ ਇਹ ਚੰਗੀ ਤਰ੍ਹਾਂ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਸਮਾਨ ਪਾਉਣ ਲਈ ਤਿਆਰ ਕਰਿਆ ਸੀ ਉਹ ਪਾ ਦਿੰਦੇ ਆ ਜੀ। ਇਸ ਦੇ ਵਿੱਚ ਆਪਾਂ ਦੋ ਜਿਹੜੇ ਕੱਦੂਕਸ ਕਰਕੇ ਆਲੂ ਲਏ ਸੀ ਉਹ ਪਾ ਦਿੱਤੇ ਜੀ। ਤੁਸੀਂ ਆਲੂ ਨੂੰ ਜੀ ਮੈਸ਼ ਕਰਕੇ ਵੀ ਪਾ ਸਕਦੇ ਹੋ, ਪਰ ਮੈਸ਼ ਕਰਨ ਨਾਲ ਥੋੜ੍ਹੀਆਂ ਗੰਢਾਂ ਜਿਹੀਆਂ ਵੱਜ ਜਾਂਦੀਆਂ ਆਟੇ 'ਚ, ਤਾਂ ਕਰਕੇ ਆਪਾਂ ਕੱਦੂਕਸ ਕਰ ਲਿਆ ਸੀ। ਤੇ ਆਹ ਆਪਾਂ ਪੁਦੀਨਾ ਲਿਆ ਜੀ, ਤੇ ਇੱਕ ਜਿਹੜਾ ਆਪਾਂ ਪਿਆਜ਼ ਲਿਆ ਸੀ ਉਹ ਪਾਤਾ ਜੀ। ਹੁਣ ਜੀ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ ਆਟੇ ਦੇ ਵਿੱਚ ਸਾਰੇ ਪਾਸੇ ਨੂੰ। ਇੱਕ ਚਮਚਾ ਜੀ ਆਪਾਂ ਗਰਮ ਮਸਾਲਾ ਲਿਆ ਜੀ, ਤੇ ਅੱਧਾ ਕੁ ਚਮਚਾ ਜੀ ਆਪਾਂ ਲਾਲ ਮਿਰਚ ਲਈ ਹੈ, ਤੇ ਕਲਰ ਦੇਣ ਦੇ ਲਈ ਜੀ ਆਪਾਂ ਇੱਕ ਚਮਚਾ ਹਲਦੀ ਦਾ ਲਿਆ ਜੀ, ਤੇ ਇੱਕ ਚਮਚਾ ਆਪਾਂ ਸਵਾਦ ਅਨੁਸਾਰ ਨਮਕ ਲਿਆ ਜੀ। ਤੁਸੀਂ ਵੱਧ ਘੱਟ ਵੀ ਇਸ ਨੂੰ ਕਰ ਸਕਦੇ ਹੋ ਜੀ। ਤੇ ਇੱਕ ਚਮਚਾ ਜੀ ਅਸੀਂ ਜੀਰੇ ਦਾ ਲਿਆ। ਤੁਸੀਂ ਇਹਦੇ ਵਿੱਚ ਆਮ ਚੂਰਨ ਦਾ ਵੀ ਚਮਚਾ ਲੈ ਸਕਦੇ ਹੋ ਜੀ, ਤੇ ਜਿਹੜਾ ਆਪਣਾ ਜੀਰਾ ਗਾ ਉਹਨੂੰ ਭੁੰਨ ਕੇ ਵੀ ਪਾ ਸਕਦੇ ਹੋ। ਉਹ ਤੁਸੀਂ ਆਪਦੀ ਮਰਜ਼ੀ ਨਾਲ ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰਕੇ ਪਾ ਸਕਦੇ ਹੋ।
ਹੁਣ ਆਪਾਂ ਇਹ ਜਿਹੜਾ ਇਹ ਪੇਸਟ ਹੈ ਥੋੜਾ ਆਟੇ ਦਾ ਥੋੜਾ ਜਿਹਾ ਢਿੱਲਾ ਕਰ ਲੈਂਦੇ ਹਾਂ। ਆਪਾਂ ਤਵਾ ਗਰਮ ਹੋਣ ਲਈ ਇੱਧਰ ਰੱਖ ਦਿੱਤਾ ਹੈਗਾ। ਤੁਸੀਂ ਤਵਾ ਨਾਨ ਸਟਿਕ ਵੀ ਵਰਤ ਸਕਦੇ ਹੋ ਤੇ ਲੋਹੇ ਦਾ ਵੀ ਵਰਤ ਸਕਦੇ ਹੋ ਜੀ। ਜੇਕਰ ਆਪਾਂ ਲੋਹੇ ਦਾ ਤਵਾ ਵਰਤਦੇ ਆਂਗੇ ਤਾਂ ਥੋੜਾ ਜਿਹਾ ਘਿਓ ਜ਼ਿਆਦਾ ਲੱਗਦਾ ਗਾ। ਵੈਸੇ ਲੋਹੇ ਦੇ ਤਵੇ ਤੇ ਵੀ ਬਹੁਤ ਜ਼ਿਆਦਾ ਵਧੀਆ ਜਿਹੜੇ ਚੀਲੇ ਬਣ ਕੇ ਤਿਆਰ ਹੋ ਜਾਂਦੇ ਆ। ਤਵਾ ਆਪਣਾ ਗਰਮ ਹੋ ਗਿਆ ਜੀ, ਹੁਣ ਆਪਾਂ ਇਹਦੇ ਉੱਤੇ ਘਿਓ ਲਗਾਤਾ। ਹੁਣ ਆਪਾਂ ਇਹਦੇ ਉੱਤੇ ਜਿਹੜਾ ਤਵੇ ਦੇ ਮਿਕਸਚਰ ਪਾਤਾ, ਇਸ ਨੂੰ ਇਸ ਤਰੀਕੇ ਨਾਲ ਆਪਾਂ ਛੋਟਾ ਵੱਡਾ ਸਾਈਜ਼ ਦੇ ਸਕਦੇ ਹਾਂ। ਚਮਚੇ ਨਾਲ ਜੀ ਆਪਾਂ ਇਹਨੂੰ ਗੋਲ ਕਰ ਸਕਦੇ ਹਾਂ ਇਸ ਤਰੀਕੇ ਨਾਲ। ਸਾਈਡਾਂ ਉੱਪਰ ਜੀ ਆਪਾਂ ਥੋੜਾ ਥੋੜਾ ਘਿਓ ਲਾਤਾ। ਤੁਸੀਂ ਘਿਓ ਕੋਈ ਵੀ ਵਰਤ ਸਕਦੇ ਹੋ ਜੀ, ਰਿਫਾਈਂਡ ਹੈ ਜੇਕਰ ਤੁਹਾਡੇ ਕੋਲ ਤਾਂ ਰਿਫਾਈਂਡ ਵਰਤ ਸਕਦੇ ਹੋ। ਆਪਾਂ ਜੀ ਇੱਥੇ ਦੇਸੀ ਘਿਓ ਵਰਤਿਆ ਹੈਗਾ। ਇਸ ਤਰੀਕੇ ਨਾਲ ਜੀ ਆਪਾਂ ਥੋੜਾ ਥੋੜਾ ਉੱਪਰ ਵੀ ਇਹਦੇ ਘਿਓ ਲਾ ਦੇਣਾ ਗਾ। ਤੇ ਜਦੋਂ ਆਪਾਂ ਦੀਆਂ ਇਹ ਚਾਰੇ ਪਾਸੇ ਸਾਈਡਾਂ ਆਪਣੇ ਆਪ ਉੱਠ ਖੜੀਆਂ ਜੀ, ਆਪਾਂ ਇਹਨੂੰ ਪਲਟਾ ਦਾਂਗੇ। ਜਦੋਂ ਇਹ ਪੂਰੀ ਚੰਗੀ ਤਰ੍ਹਾਂ ਬਣ ਜੇ, ਆਪਾਂ ਇਸ ਨੂੰ ਫੇਰ ਉਲਟਾਉਣਾ ਗਾ। ਇਹਦੇ ਉੱਪਰ ਵੀ ਆਪਾਂ ਘਿਓ ਆ ਜਿਹੜਾ ਲਗਾ ਦਿੰਦੇ ਹਾਂ। ਆਪਾਂ ਚੀਲੇ ਨੂੰ ਦੋ ਤਿੰਨ ਵਾਰੀ ਹੀ ਪਲਟਾਉਣਾ ਗਾ ਜੀ, ਤੇ ਚੀਲਾ ਬਣ ਕੇ ਆਪਣਾ ਜਿਹੜਾ ਬਿਲਕੁਲ ਤਿਆਰ ਹੋ ਗਿਆ। ਬਸ ਇਹਨੂੰ ਇੱਕ ਵਾਰੀ ਆਪਾਂ ਹੋਰ ਸੇਕ ਲਵਾ ਦੇਣਾ। ਚੀਲਾ ਬਣ ਕੇ ਬਿਲਕੁਲ ਤਿਆਰ ਹੈ ਜੀ। ਆ ਦੇਖੋ, ਬਹੁਤ ਹੀ ਸੌਫਟ ਹੈ ਜਿਹੜੇ ਇਹ ਚੀਲੇ ਬਣੇ ਆ।
ਇਸ ਤਰ੍ਹਾਂ ਜੀ ਆਪਣਾ ਬਣ ਕੇ ਚੀਲੇ ਜਿਹੜੇ ਬਿਲਕੁਲ ਤਿਆਰ ਹੈਗੇ ਤੇ ਬਿਲਕੁਲ ਵੀ ਇਹ ਟੁੱਟੇ ਨਹੀਂ ਹੈਗੇ ਜੀ। ਬਹੁਤ ਹੀ ਜ਼ਿਆਦਾ ਇਹ ਸੌਫਟ ਹੈ ਜਿਹੜੇ ਬਣੇ ਆ ਚੀਲੇ। ਤੇ ਤੁਸੀਂ ਆਪਣੇ ਘਰ ਵਿੱਚ ਜਦੋਂ ਵੀ ਤੁਹਾਡਾ ਮਨ ਕਰੇ ਜੀ, ਆਪਾਂ 5 ਮਿੰਟਾਂ ਵਿੱਚ ਬਣਾ ਕੇ ਇਹਨਾਂ ਨੂੰ ਖਾ ਸਕਦੇ ਹਾਂ ਤੇ ਬੱਚਿਆਂ ਨੂੰ ਆਪਾਂ ਟਿਫਨ ਦੇ ਵਿੱਚ ਤਿਆਰ ਕਰਕੇ ਦੇ ਸਕਦੇ ਹਾਂ ਜੀ। ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ। ਤੁਸੀਂ ਇਹਨੂੰ ਦਹੀਂ ਨਾਲ ਵੀ ਖਾ ਸਕਦੇ ਹੋ ਤੇ ਚਟਨੀ ਨਾਲ ਵੀ ਖਾ ਸਕਦੇ ਹੋ, ਤੇ ਉਹ ਤੁਹਾਡੀ ਆਪਣੀ ਚੁਆਇਸ ਹੈ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾ ਦਿੰਦੇ ਜੀ, ਥੋੜ੍ਹਾ ਜਿਹਾ ਆਪਾਂ ਨਮਕ ਪਾ ਦਿੱਤਾ ਜੀ। ਬਿਲਕੁਲ ਜਿਹੜੇ ਆਪਣੇ ਚੀਲੇ ਬਣ ਕੇ ਤਿਆਰ ਹੈਗੇ ਜੀ। ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ।